ਜਿਹੜੀਆਂ ਗੱਪਾਂ ਅੱਜ ਮਾਰੀਆਂ ਜਾ ਰਹੀਆਂ ਜਾਂ ਜਿਹੜੇ ਭਰੋਸੇ ਲੋਕਾਂ ਨੂੰ ਅੱਜ ਦਿਲਾਏ ਜਾ ਰਹੇ ਆ, ਜਦੋਂ ਇਹਨਾਂ ਦੇ ਆਪਣੇ ਖਾਤੇ ਢਿੱਡ ਭਰ ਗਏ, ਆਪਣੀਆਂ ਜਾਇਦਾਦਾਂ ਜਿਹੜੀਆਂ ਨਾ ਉਹ ਸੱਤ ਪੀੜ੍ਹੀਆਂ ਨਹੀਂ, ਮੈਂ ਕਹਿੰਦੀ ਇਹਨਾਂ ਨੇ ਹੁਣ ਜਾ ਕੇ ਇਹਨਾਂ ਨੂੰ ਜਿਹੜੇ ਦਰਿਆ ਦੇ ਬੰਨ੍ਹ ਆ ਉਹਨਾਂ ਨੂੰ ਕੰਕਰੀਟ ਕਰਨ ਦਾ ਚੇਤਾ ਆਇਆ। ਇਹ ਸਾਰੀ ਡਰਾਮੇਬਾਜ਼ੀ ਆ। ਸਿਰਫ ਆਪਣੇ ਚਹੇਤੇ ਚੈਨਲ ਜਿਹੜੇ ਇਹਨਾਂ ਦੇ ਘਰ ਦੇ ਚੈਨਲ ਨੇ ਉਹਨਾਂ ਨੂੰ ਨਾਲ ਲੈ ਕੇ ਆਉਂਦੇ ਆ, ਸਵਾਲ ਉਹਨਾਂ ਕੋਲੋਂ ਕਰਵਾਉਂਦੇ ਆ, ਫੋਟੋ ਉਹਨਾਂ ਕੋਲੋਂ ਖਿਚਵਾਉਂਦੇ ਆ ਔਰ ਨਾਲ ਦੀ ਨਾਲ ਜਿਹੜੀਆਂ ਵੀਡੀਓ ਵੀ ਉਹਨਾਂ ਦੀਆਂ ਉਹੀ ਬਣਾ ਕੇ ਇੱਥੋਂ ਨਿਕਲਦੇ ਆ। ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੀ ਤਰਾਸਦੀ, ਇਹੋ ਜਿਹੀ ਪੰਜਾਬ ਦੀ ਬਰਬਾਦੀ ਦੇ ਉੱਤੇ ਸਿਆਸਤ ਕਰਨ ਵਾਲੇ। ਜਿਸ ਤਰੀਕੇ ਨਾਲ ਉਹ ਘੁੰਮ ਰਿਹਾ ਪੂਰੇ ਪੰਜਾਬ ਦੇ ਵਿੱਚ ਆਪਣੇ ਪੈਸਿਆਂ ਦਾ ਰੋਹਬ ਦਿਖਾਉਂਦਾ ਹੋਇਆ ਕਿ ਵੀ ਸੁਖਬੀਰ ਬਾਦਲ ਤੋਂ ਬਿਨਾਂ ਕਿਸੇ ਕੋਲ ਪੈਸੇ ਨਹੀਂ, ਇੱਥੇ ਬੰਨ੍ਹ ਦੇ ਉੱਤੇ ਅੱਧਾ ਕਿਲੋਮੀਟਰ ਪੌਣਾ ਕਿਲੋਮੀਟਰ ਪਿੱਛੇ ਆ ਕੇ ਪਿਓ ਦੇ ਪੁੱਤ ਨੇ ਜੁੱਤੀ ਨੂੰ ਮਿੱਟੀ ਨਹੀਂ ਲਾਈ, ਬੰਨ੍ਹ ਤੱਕ ਨਹੀਂ ਪਹੁੰਚਿਆ, ਜਿੱਥੇ ਪ੍ਰੋਬਲਮ ਹੈ ਉੱਥੇ ਤੱਕ ਨਹੀਂ ਪਹੁੰਚੇ। ਗੱਡੀ ਦੇ ਵਿੱਚੋਂ ਹੀ ਭਿਖਾਰੀਆਂ ਵਾਂਗੂ ਦੋ ਲੱਖ ਰੁਪਇਆ ਇੱਥੇ ਦੇ ਕੇ ਚਲੇ ਗਏ, ਜਦ ਕਿ ਇੱਥੇ ਇੱਕ ਪੈਨੀ ਦੀ ਜ਼ਰੂਰਤ ਨਹੀਂ ਹੈ। ਔਰ ਜੇ ਚਾਹੀਦੇ ਵੀ ਹੋਣ ਤਾਂ ਅਸੀਂ ਮਰੇ ਨਹੀਂ ਹੈਗੇ, ਅਸੀਂ ਹਲਕੇ ਵਾਲੇ, ਅਸੀਂ ਇਲਾਕੇ ਵਾਲੇ, ਅਸੀਂ ਆਪਣੇ ਪੈਸੇ ਆਪ ਵੀ ਇਕੱਠੇ ਕਰ ਸਕਦੇ। ਫੜਨ ਵਾਲੇ ਤੇ ਪੈਸੇ ਮੰਗਣ ਵਾਲੇ, ਇਹ ਭਿਖਾਰੀਆਂ ਦਾ ਰੂਪ ਜਿਨ੍ਹਾਂ ਨੇ ਅਖਤਿਆਰ ਕੀਤਾ, ਮੈਂ ਮੈਂ ਸਖਤ ਨਿੰਦਾ ਕਰਦੀ ਹਾਂ ਇਸ ਗੱਲ ਦੀ। ਔਰ ਦੂਸਰੀ ਗੱਲ ਕਿ ਜਿੱਥੇ ਕੁਝ ਵੀ ਨਹੀਂ ਹੋਇਆ, ਜਿੱਥੇ ਸਭ ਠੀਕ ਠਾਕ ਆ, ਜਿੱਥੇ ਕੋਈ ਦਿੱਕਤ ਨਹੀਂ ਹੈ, ਕਿ ਜਿੱਥੇ ਬਹੁਤ ਵੱਡੇ ਰਾਹਤ ਕਾਰਜ ਨਹੀਂ ਚੱਲ ਰਹੇ, ਉੱਥੇ ਤਿੰਨ ਹਜ਼ਾਰ ਲੀਟਰ ਡੀਜ਼ਲ, ਇਹ ਭੁੱਖ ਦਾ ਮੁਜ਼ਾਹਰਾ ਕਰਨ ਵਾਲੇ ਜਿਹੜੇ ਲੋਕ ਨੇ ਨਾ, ਨਾ ਕਹਿਰ ਮਾਈਨਿੰਗ ਦਾ ਜਿਹੜਾ ਅਕਾਲੀ ਦਲ ਦੇ ਵੇਲੇ ਹੋਇਆ, ਕਦੀ ਵੀ ਨਹੀਂ ਹੋਇਆ। ਅਸੀਂ ਤਾਂ ਸਿਰਫ ਲੋਕਾਂ ਦੀ ਜ਼ਰੂਰਤ ਪੂਰੀ ਕਰ ਰਹੇ ਹਾਂ, ਸਿਰਫ ਲੋਕਾਂ ਦੀ ਜ਼ਰੂਰਤ ਦਾ ਜਿਹੜਾ ਰੇਤਾ ਹੈ ਉਹ ਮੁਸ਼ਕਲ ਦੇ ਨਾਲ ਨਿਕਲਦਾ। ਇੱਥੇ ਵੀ ਬਹੁਤ ਗੱਲਾਂ ਚੱਲਦੀਆਂ। ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਇਸ ਦਰਿਆ ਦੇ ਵਿੱਚ ਪਾਣੀ ਵਹਿ ਰਿਹਾ। ਮਾਈਨਿੰਗ ਜਿਹੜੀ ਆ ਉਹ ਬਦਨਾਮੀ ਤੇ ਕਲੰਕ ਉਦੋਂ ਸੀ ਜਦੋਂ ਇਹ ਕਰਦੇ ਸੀ। ਕੀਤਾ ਇਹ ਜੰਗਜੂ ਨੇ, ਇਹ ਟਰੈਕਟਰ ਟਰਾਲੀਆਂ ਦੇ, ਇਹ ਇਹ ਟਰਾਲੀਆਂ ਬੈਕ ਲਾਉਣ ਦੇ ਮੇਲੇ ਕਰਦੇ ਆ, ਇਹ ਟੋਚਨ ਪਾਉਣ ਦੇ ਮੇਲੇ ਕਰਦੇ ਆ, ਇਹ ਤਵੀਆਂ ਲਾਉਣ ਦੇ ਮੇਲੇ ਕਰਦੇ। ਉਹ ਇਸ ਜੰਗ ਦੀ ਤਿਆਰੀ ਹੁੰਦੀ ਜਿਹੜੀ ਅੱਜ ਸਾਨੂੰ ਲੜਨੀ ਪੈ ਗਈ ਆ। ਔਰ ਅਸੀਂ ਮੈਂ ਸਮਝਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਨੌਜਵਾਨਾਂ ਨੂੰ ਇਸ ਕੰਮ ਵਾਸਤੇ ਵੀ ਉਤਸ਼ਾਹਤ ਕਰਨਾ ਚਾਹੀਦਾ। ਮਾਰੀ ਛਾਲ ਦਰਿਆ ਦੇ ਵਿੱਚ ਤਾਂ ਸਾਨੂੰ ਡੂੰਘਾਈ ਦਾ ਅੰਦਾਜ਼ਾ ਦੱਸ ਦਿੱਤਾ ਹੈ। ਕੋਈ ਪੈਮਾਨਾ ਹੈ ਕੋਈ ਇਹਨਾਂ ਦੀ, ਮਤਲਬ ਤੁਸੀਂ ਕੋਈ ਇਹਨਾਂ ਦਾ ਕੋਈ ਬਰਾਬਰੀ ਕਰ ਸਕਦੇ? ਜਿਹੜੇ ਜਿਹੜਾ ਸਾਡਾ ਹਲਕਾ ਖਾਸ ਤੌਰ ਤੇ ਦੋ ਵਾਰੀ ਘੁੰਮ ਜਾਂਦਾ, ਇੱਥੋਂ ਨਿਕਲ ਕੇ ਇਹਨੇ ਜਾਣਾ ਹੈਗਾ ਕੰਗ ਸਾਬੂ ਤੱਕ, ਕੰਗ ਸਾਬੂ ਤੋਂ ਮੁੜ ਕੇ ਫਿਰ ਆਪਣੇ ਹਲਕੇ ਵਿੱਚ ਦੀ ਹੋ ਕੇ ਦੋਨੇ ਵਿੱਚ ਦੀ ਵਾਪਸ ਇਹ ਸੁਲਤਾਨਪੁਰ ਵੱਲ ਨੂੰ ਨਿਕਲਦਾ। ਬਹੁਤ ਵੱਡੀ ਪੱਧਰ ਦੇ ਉੱਤੇ ਹਲਕੇ ਦੀ ਬਰਬਾਦੀ ਕੀਤੀ ਹੈ, ਜਿਹੜੀ ਸਾਡੀਆਂ ਪਿੰਡਾਂ ਦੀਆਂ ਸੜਕਾਂ ਬਰਬਾਦ ਕੀਤੀਆਂ। ਨੰਬਰ ਦੋ ਤੇ ਚੰਗੀ ਫਰਟਾਈਲ ਮਿੱਟੀ, ਕਿਉਂਕਿ ਇਹ ਦੁਆਬਾ ਆ, ਇੱਥੇ ਮਿੱਟੀਆਂ ਇੰਨੀਆਂ ਹੈ ਨਹੀਂ, ਮਿੱਟੀ ਦੀ ਬਰਬਾਦੀ ਕੀਤੀ ਆ। ਤੀਜਾ ਹੁਣ ਜਿਹੜਾ ਫਸਲਾਂ ਨੂੰ ਡਾਫ ਲੱਗ ਗਈ ਉਹਨੇ ਬਰਬਾਦੀ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਲਕੇ ਦੀ ਸਾਰੇ ਦੀ ਜਿਹੜੇ ਆ ਚੰਗੇ ਮੋਹਤਬਰ ਲੋਕਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਹੋ ਸਕਦਾ ਸਾਨੂੰ ਇਹਦੇ ਖਿਲਾਫ ਕੋਈ ਸੰਘਰਸ਼ ਖੜਾ ਕਰਨਾ ਪੈ ਜਾਏ ਕਿ ਜਿੰਨਾ ਬਚ ਗਿਆ ਹੋਇਆ ਐਕਸਪ੍ਰੈਸ ਵੇ, ਜਿੰਨਾ ਹੁਣ ਤੱਕ ਬਣ ਗਿਆ ਬਣ ਗਿਆ, ਜਿਹੜਾ ਬਾਕੀ ਬਚ ਗਿਆ ਐਟਲੀਸਟ ਉਹਨੂੰ ਹੀ ਪਿੱਲਰਾਂ ਦੇ ਉੱਤੇ ਬਣਾ ਦਿੱਤਾ ਜਾਵੇ।
ਹਾਂਜੀ ਮੈਡਮ ਜੀ, ਅੱਜ ਤੁਸੀਂ ਦਰਿਆ ਬੰਨ੍ਹ ਦਾ ਜਿਹੜਾ ਅਹ, ਜਾਇਜ਼ਾ ਲੈਣ ਆਏ ਹੋ, ਤੁਹਾਨੂੰ ਕੀ ਲੱਗਦਾ ਹੋਰ ਹਜੇ ਇੱਥੇ ਕਿੰਨੇ ਕੁ ਦਿਨ ਕੰਮ ਚੱਲ ਸਕਦਾ?
ਅ ਦੇਖੋ ਜੀ, ਜਾਇਜ਼ਾ ਤਾਂ ਦਿਨ ਚ ਕਈ ਵਾਰੀ ਲਿਆ ਜਾਂਦਾ ਔਰ ਮੈਂ ਇਸ ਵੇਲੇ ਇਹ ਸਮਝਦੀ ਹਾਂ ਕੁੱਲ ਮਿਲਾ ਕੇ ਕਿ ਅਸੀਂ ਖਤਰੇ ਤੋਂ ਬਾਹਰ ਹਾਂ, ਲੇਕਿਨ ਜਿਸ ਜਿੰਨੇ ਜਿਸ ਲੈਵਲ ਤੇ ਪਾਣੀ ਚੱਲ ਰਿਹਾ, ਜਿਸ ਸਪੀਡ ਤੇ ਪਾਣੀ ਚੱਲ ਰਿਹਾ, ਉਹ ਜਿਹੜਾ ਸਾਡੀਆਂ ਸਾਡੇ ਕਿਨਾਰੇ ਆ ਉਹਨੂੰ ਵੱਢਦਾ ਹੀ ਜਾ ਰਿਹਾ। ਜਾਂ ਤਾਂ ਪਾਣੀ ਇਸ ਤੋਂ ਥੋੜਾ ਉੱਪਰ ਹੋਵੇ ਜਾਂ ਪਾਣੀ ਇਸ ਤੋਂ ਥੱਲੇ ਹੋਵੇ, ਫਿਰ ਅਸੀਂ ਜਿਹੜਾ ਉਹ ਪੂਰਨ ਤੌਰ ਤੇ ਸੇਫ ਹੋਵਾਂਗੇ। ਹਜੇ ਜਿਹੜਾ ਕੰਮ ਆ ਆਪਣਾ ਇੱਥੇ ਰਾਹਤ ਕਾਰਜ ਜਿਹੜੇ ਉਹ ਦਿਨ ਰਾਤ ਚੱਲ ਰਹੇ ਆ, ਕਿਉਂਕਿ ਅੱਗੋਂ ਦੀ ਅੱਗੋਂ ਅੱਗੋਂ ਦੀ ਅੱਗੋਂ ਜਿਹੜਾ ਪਾਣੀ ਆ ਤੇਜ਼ ਵਹਾਵ ਹੋਣ ਦਾ ਕਰਕੇ ਉਹ ਕਿਨਾਰੇ ਵੱਢਦਾ ਜਾ ਰਿਹਾ।
ਅਹ, ਸੁਖਬੀਰ ਬਾਦਲ ਅਹ, ਬੀਤੀ ਕੱਲ ਸ਼ਾਮ ਇੱਥੇ ਆਏ ਸੀ, ਅਹ, ਦੋ ਲੱਖ ਰੁਪਈਆ ਉਹ ਦੇ ਕੇ ਗਏ ਆ ਇਸ ਬੰਨ੍ਹ ਦੇ ਕੰਮ ਵਾਸਤੇ, ਤੇ ਮੀਓਵਾਲ ਦੋ ਲੱਖ ਤੋਂ ਐਕਸਟਰਾ ਤਿੰਨ ਹਜ਼ਾਰ ਲੀਟਰ ਉੱਥੇ ਜਿਹੜਾ ਡੀਜ਼ਲ ਦੀ ਗੱਲ ਕਰਕੇ ਗਏ ਆ। ਇਹਨੂੰ ਕਿੱਦਾਂ ਦੇਖਦੇ ਆ, ਇਹਦੇ ਬਾਰੇ ਦੱਸਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਪਿਛਲੇ ਸਤੱਤਰ ਜਿਹੜੇ ਸਾਲ ਨੇ ਸਾਡੇ ਜਾਂ ਪਝੱਤਰ ਸਾਲ ਨੇ, ਉਹਦੇ ਵਿੱਚ ਲਗਾਤਾਰ ਇਹਨਾਂ ਨੇ ਪੰਜਾਬ ਦੇ ਵਿੱਚ ਰਾਜ ਕੀਤਾ। ਜਿਹੜੀਆਂ ਗੱਪਾਂ ਅੱਜ ਮਾਰੀਆਂ ਜਾ ਰਹੀਆਂ ਜਾਂ ਜਿਹੜੇ ਭਰੋਸੇ ਲੋਕਾਂ ਨੂੰ ਅੱਜ ਦਿਲਾਏ ਜਾ ਰਹੇ ਆ, ਜਦੋਂ ਇਹਨਾਂ ਦੇ ਆਪਣੇ ਖਾਤੇ ਢਿੱਡ ਭਰ ਗਏ, ਆਪਣੀਆਂ ਜਾਇਦਾਦਾਂ ਜਿਹੜੀਆਂ ਨਾ ਉਹ ਸੱਤ ਪੀੜ੍ਹੀਆਂ ਨਹੀਂ, ਮੈਂ ਕਹਿੰਦੀ ਇਹਨਾਂ ਨੇ ਦੋ ਦੋ ਤਿੰਨ ਤਿੰਨ ਸੌ ਸਾਲ ਵਾਸਤੇ ਇਕੱਠਾ ਕਰ ਲਿਆ। ਮੈਂ ਸਮਝਦੀ ਸੱਤ ਨਹੀਂ, ਪੰਦਰਾਂ ਵੀਹ ਤੀਹ ਪੀੜ੍ਹੀਆਂ ਜੋਗਾ ਮਾਲ ਇਕੱਠਾ ਕਰਕੇ ਹੁਣ ਜਾ ਕੇ ਇਹਨਾਂ ਨੂੰ ਜਿਹੜੇ ਦਰਿਆ ਦੇ ਬੰਨ੍ਹ ਆ ਉਹਨਾਂ ਨੂੰ ਕੰਕਰੀਟ ਕਰਨ ਦਾ ਚੇਤਾ ਆਇਆ। ਇਹ ਸਾਰੀ ਡਰਾਮੇਬਾਜ਼ੀ ਆ। ਸਿਰਫ ਆਪਣੇ ਚਹੇਤੇ ਚੈਨਲ ਜਿਹੜੇ ਇਹਨਾਂ ਦੇ ਘਰ ਦੇ ਚੈਨਲ ਨੇ ਉਹਨਾਂ ਨੂੰ ਨਾਲ ਲੈ ਕੇ ਆਉਂਦੇ ਆ, ਸਵਾਲ ਉਹਨਾਂ ਕੋਲੋਂ ਕਰਵਾਉਂਦੇ ਆ, ਫੋਟੋ ਉਹਨਾਂ ਕੋਲੋਂ ਖਿਚਵਾਉਂਦੇ ਆ ਔਰ ਨਾਲ ਦੀ ਨਾਲ ਜਿਹੜੀਆਂ ਵੀਡੀਓ ਵੀ ਉਹਨਾਂ ਦੀਆਂ ਉਹੀ ਬਣਾ ਕੇ ਇੱਥੋਂ ਨਿਕਲਦੇ ਆ। ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੀ ਤਰਾਸਦੀ, ਇਹੋ ਜਿਹੀ ਪੰਜਾਬ ਦੀ ਬਰਬਾਦੀ ਦੇ ਉੱਤੇ ਸਿਆਸਤ ਕਰਨ ਵਾਲੇ। ਫਿਰ ਉਹੀ ਸ਼ਬਦ ਯੂਜ਼ ਕਰੂੰਗੀ ਜਿਹੜੀ ਮੈਂ ਪਹਿਲਾਂ ਵੀ ਕਰਦੀ, ਹਮੇਸ਼ਾ ਕਰਦੀ ਹਾਂ, ਕਿ ਇਹ ਲੋਕ ਲੋਕਾਂ ਦੀਆਂ ਲਾਸ਼ਾਂ ਤੇ ਨੱਚਣ ਵਾਲੇ ਲੋਕ ਨੇ। ਜਿਸ ਤਰੀਕੇ ਨਾਲ ਉਹ ਘੁੰਮ ਰਿਹਾ ਪੂਰੇ ਪੰਜਾਬ ਦੇ ਵਿੱਚ ਆਪਣੇ ਪੈਸਿਆਂ ਦਾ ਰੋਹਬ ਦਿਖਾਉਂਦਾ ਹੋਇਆ ਕਿ ਵੀ ਸੁਖਬੀਰ ਬਾਦਲ ਤੋਂ ਬਿਨਾਂ ਕਿਸੇ ਕੋਲ ਪੈਸੇ ਨਹੀਂ, ਅਸੀਂ ਇਹ ਮੰਨਦੇ ਹਾਂ, ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਤੇਰੇ ਤੋਂ ਬਿਨਾਂ ਪੰਜਾਬ ਦੇ ਵਿੱਚ ਕਿਸੇ ਕੋਲ ਪੈਸੇ ਨਹੀਂ, ਕਿਉਂਕਿ ਕਿਸੇ ਨੇ ਕਮਾਏ ਨਹੀਂ। ਲੋਕਾਂ ਦੇ ਘਰ ਬਰਬਾਦ ਕਰਕੇ, ਲੋਕਾਂ ਦੇ ਘਰਾਂ ਦੇ ਵਿੱਚ ਲਾਸ਼ਾਂ ਨਸ਼ੇ ਵਾਲਿਆਂ ਦੀਆਂ ਵਿਛਾ ਕੇ ਕਿਸੇ ਨੇ ਪੈਸਾ ਨਹੀਂ ਕਮਾਇਆ। ਤੇਰੇ ਕੋਲ ਬਹੁਤ ਪੈਸੇ ਆ। ਇੱਥੇ ਬੰਨ੍ਹ ਦੇ ਉੱਤੇ ਅੱਧਾ ਕਿਲੋਮੀਟਰ ਪੌਣਾ ਕਿਲੋਮੀਟਰ ਪਿੱਛੇ ਆ ਕੇ ਪਿਓ ਦੇ ਪੁੱਤ ਨੇ ਜੁੱਤੀ ਨੂੰ ਮਿੱਟੀ ਨਹੀਂ ਲਾਈ।
ਬੰਨ੍ਹ ਤੱਕ ਨਹੀਂ ਪਹੁੰਚਿਆ, ਜਿੱਥੇ ਪ੍ਰੋਬਲਮ ਹੈ ਉੱਥੇ ਤੱਕ ਨਹੀਂ ਪਹੁੰਚੇ, ਉੱਥੇ ਜਿੱਥੇ ਖੜੇ ਸੀ ਉੱਥੇ ਵੀ ਗੱਡੀ ਚੋਂ ਉਤਰਨ ਦੀ ਜ਼ਹਿਮਤ ਨਹੀਂ ਉਠਾਈ, ਗੱਡੀ ਦੇ ਵਿੱਚੋਂ ਹੀ ਭਿਖਾਰੀਆਂ ਵਾਂਗੂ ਦੋ ਲੱਖ ਰੁਪਇਆ ਇੱਥੇ ਦੇ ਕੇ ਚਲੇ ਗਏ, ਜਦ ਕਿ ਇੱਥੇ ਇੱਕ ਪੈਨੀ ਦੀ ਜ਼ਰੂਰਤ ਨਹੀਂ ਹੈ ਕਿਸੇ ਨੂੰ, ਕਿਉਂਕਿ ਇੰਨੇ ਸੁਚਾਰੂ ਢੰਗ ਦੇ ਨਾਲ ਕੰਮ ਚੱਲ ਰਿਹਾ, ਇੰਨਾ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ। ਔਰ ਜੇ ਚਾਹੀਦੇ ਵੀ ਹੋਣ ਤਾਂ ਅਸੀਂ ਮਰੇ ਨਹੀਂ ਹੈਗੇ, ਅਸੀਂ ਹਲਕੇ ਵਾਲੇ, ਅਸੀਂ ਇਲਾਕੇ ਵਾਲੇ, ਅਸੀਂ ਆਪਣੇ ਪੈਸੇ ਆਪ ਵੀ ਇਕੱਠੇ ਕਰ ਸਕਦੇ ਜੇ ਸਾਨੂੰ ਜ਼ਰੂਰਤ ਹੋਵੇ ਤਾਂ। ਇਹ ਕਿਰਤ ਘੰਟਾ ਆ ਔਰ ਪੈਸੇ ਫੜਨ ਵਾਲੇ ਤੇ ਪੈਸੇ ਮੰਗਣ ਵਾਲੇ, ਇਹ ਭਿਖਾਰੀਆਂ ਦਾ ਰੂਪ ਜਿਨ੍ਹਾਂ ਨੇ ਅਖਤਿਆਰ ਕੀਤਾ, ਮੈਂ ਮੈਂ ਸਖਤ ਨਿੰਦਾ ਕਰਦੀ ਹਾਂ ਇਸ ਗੱਲ ਦੀ। ਔਰ ਦੂਸਰੀ ਗੱਲ ਕਿ ਜਿੱਥੇ ਕੁਝ ਵੀ ਨਹੀਂ ਹੋਇਆ, ਜਿੱਥੇ ਸਭ ਠੀਕ ਠਾਕ ਆ, ਜਿੱਥੇ ਕੋਈ ਦਿੱਕਤ ਨਹੀਂ ਹੈ, ਕਿ ਜਿੱਥੇ ਬਹੁਤ ਵੱਡੇ ਰਾਹਤ ਕਾਰਜ ਨਹੀਂ ਚੱਲ ਰਹੇ, ਉੱਥੇ ਤਿੰਨ ਹਜ਼ਾਰ ਲੀਟਰ ਡੀਜ਼ਲ, ਇਹ ਭੁੱਖ ਦਾ ਮੁਜ਼ਾਹਰਾ ਕਰਨ ਵਾਲੇ ਜਿਹੜੇ ਲੋਕ ਨੇ ਨਾ, ਇਹ ਸਾਡੇ ਪੰਜਾਬ ਦੀ ਰਵਾਇਤ ਨਹੀਂ ਹੈਗੇ। ਸਾਡੇ ਨੌਜਵਾਨ ਜਿਹੜੇ ਨਾ, ਉਹਨਾਂ ਨੇ ਆਪਣੇ ਟਰੈਕਟਰ ਟਰਾਲੀਆਂ ਨੂੰ ਜੰਗੀ ਬੇੜੇ ਬਣਾ ਰੱਖਿਆ। ਪੰਜਾਬ ਦੇ ਇਸ ਏਡੇ ਕਹਿਰ ਦੇ ਅੱਗੇ ਹਿੱਕਾਂ ਡਾਹ ਕੇ ਬੈਠੇ ਸਾਡੇ ਨੌਜਵਾਨ, ਉਹਨਾਂ ਨੂੰ ਇਹ ਪੈਸਿਆਂ ਦੇ ਨਾਲ ਜੇ ਖਰੀਦਣਾ ਚਾਹਣਗੇ ਤਾਂ ਇਹ ਇਹਨਾਂ ਦੇ ਬਹੁਤ ਵੱਡੇ ਭਰਮ ਭੁਲੇਖੇ ਆ। ਵਿਹਾ ਲਿਆ ਸਮਾਂ ਤੁਸੀਂ ਆਪਣਾ, ਇਹ ਹੁਣ ਵਾਪਸ ਨਹੀਂ ਆਉਣਾ। ਜੇ ਸਾਡੀ ਸਰਕਾਰ ਹੁੰਦੀ ਅਸੀਂ ਐਦਾਂ ਕਰਦੇ ਆ, ਸਾਡੀ ਸਰਕਾਰ ਹੁੰਦੀ ਅਸੀਂ ਐਦਾਂ ਕਰਦੇ। ਤੁਹਾਡੀਆਂ ਵੀ ਸਰਕਾਰਾਂ ਆਉਂਦੀਆਂ ਰਹੀਆਂ, ਜਦੋਂ ਪੱਚੀ ਪੱਚੀ ਰੁਪਈਏ ਲੋਕਾਂ ਨੂੰ ਮੁਆਵਜ਼ੇ ਦੇ ਚੈੱਕ, ਮੈਂ ਦਸ ਰੁਪਏ ਵਾਲੇ ਚੈੱਕ ਵੀ ਦੇਖੇ ਆ ਜਿਹੜੇ ਤੁਸੀਂ ਮੁਆਵਜ਼ਾ ਦਿੰਦੇ ਸੀ। ਅੱਜ ਹੋਈ ਆ ਗੱਲ, ਇਹਦੇ ਤੇ ਪਹਿਰੇਦਾਰੀ ਵੀ ਹੋਊਗੀ। ਸਰਦਾਰ ਭਗਵੰਤ ਸਿੰਘ ਜੀ ਇਕੱਲਾ ਐਸਾ ਲੀਡਰ ਹੈ ਜੋ ਕਹਿੰਦਾ ਉਹਦੇ ਤੇ ਪਹਿਰੇਦਾਰੀ ਕਰਦਾ। ਅੱਜ ਉਹਨਾਂ ਨੇ ਪੰਜਾਬ ਦੀ ਇਸ ਤਰਾਸਦੀ ਨੂੰ ਮੁੱਖ ਰੱਖਦੇ ਹੋਏ ਵੀਹ ਹਜ਼ਾਰ ਰੁਪਇਆ ਪਰ ਏਕੜ ਦੀ ਜਿਹੜੀ ਆ ਉਹ ਉਹ ਅਨਾਉਂਸਮੈਂਟ ਕੀਤੀ ਆ ਕਿ ਜ਼ਿਮੀਂਦਾਰਾਂ ਨੂੰ ਦਿੱਤੀ ਜਾਊਗੀ, ਔਰ ਜਿਹੜੀ ਰੇਤਾ ਜਾਂ ਮਿੱਟੀ ਜੋ ਕੁਝ ਵੀ ਉਹਨਾਂ ਦੇ ਖੇਤਾਂ ਦੇ ਵਿੱਚ ਆਇਆ ਉਹਨੂੰ ਵੇਚਣ ਦਾ, ਉਹਨੂੰ ਸਭ ਕਾਸੇ ਦੇ ਮਾਲਕ ਜਿਹੜਾ ਉਹ ਉਹਨਾਂ ਖੇਤਾਂ ਖੇਤ ਜ਼ਮੀਨਾਂ ਵਾਲਿਆਂ ਨੂੰ ਬਣਾਇਆ ਗਿਆ ਕਿ ਜਿਹਦਾ ਖੇਤ ਤੇ ਉਹਦੀ ਰੇਤ ਦੇ ਤਹਿਤ ਇਹ ਜਿਹੜਾ ਫੈਸਲਾ ਲਿਆ ਗਿਆ।
ਮੈਡਮ ਜੀ, ਜਿਨ੍ਹਾਂ ਨੇ ਪਿਛਲੇ ਆਪਣੀਆਂ ਸਰਕਾਰਾਂ ਵੇਲੇ ਦਰਿਆ ਵੇਚੇ ਆ, ਉਹਦੇ ਬਾਰੇ ਵੀ ਕੁਝ ਕਹਿਣਾ ਚਾਹੁੰਦੇ ਆ?
ਅ ਬਿਲਕੁਲ ਜੀ, ਜੇ ਤੁਸੀਂ ਦਰਿਆ ਵੱਲ ਨੂੰ ਨਿਗਾਹ ਮਾਰੋ ਤੇ ਆ ਸਾਹਮਣੇ ਵਾਲੇ ਪਾਸੇ ਜਿਹੜੇ ਪਾਪੂਲਰ ਖੜੇ ਆ, ਇਹ ਉਸੇ ਹੀ ਕੜੀ ਦਾ ਹਿੱਸਾ ਨੇ। ਆਪਣੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੇ ਆਪਣੇ ਜਾਤੀ ਮੁਫਾਦ ਵਾਸਤੇ ਦਰਿਆਵਾਂ ਦੇ ਅੰਦਰ ਜ਼ਮੀਨਾਂ ਵੇਚੀਆਂ ਔਰ ਉਹ ਛੇ ਛੇ ਹਜ਼ਾਰ ਰੁਪਈਆ ਇਕੱਠਾ ਕੀਤਾ ਸੀ ਜਿਹੜਾ, ਉਹ ਅੱਜ ਇਸ ਤਰਾਸਦੀ ਦੇ ਮੁੱਖ ਕਾਰਨ ਨੇ। ਔਰ ਜਿੰਨੀ ਮਾਈਨਿੰਗ ਜਿਹੜੀ ਅਕਾਲੀ ਦਲ ਦੇ ਵੇਲੇ ਹੋਈ, ਜਿੰਨਾ ਕਹਿਰ ਮਾਈਨਿੰਗ ਦਾ ਜਿਹੜਾ ਅਕਾਲੀ ਦਲ ਦੇ ਵੇਲੇ ਹੋਇਆ, ਕਦੀ ਵੀ ਨਹੀਂ ਹੋਇਆ। ਅਸੀਂ ਤਾਂ ਸਿਰਫ ਲੋਕਾਂ ਦੀ ਜ਼ਰੂਰਤ ਪੂਰੀ ਕਰ ਰਹੇ ਹਾਂ, ਸਿਰਫ ਲੋਕਾਂ ਦੀ ਜ਼ਰੂਰਤ ਦਾ ਜਿਹੜਾ ਰੇਤਾ ਹੈ ਉਹ ਮੁਸ਼ਕਲ ਦੇ ਨਾਲ ਨਿਕਲਦਾ। ਇੱਥੇ ਵੀ ਬਹੁਤ ਗੱਲਾਂ ਚੱਲਦੀਆਂ। ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਇਸ ਦਰਿਆ ਦੇ ਵਿੱਚ ਪਾਣੀ ਵਹਿ ਰਿਹਾ।
ਸਾਰੀ ਦੁਨੀਆ ਜਾਣਦੀ, ਇਹ ਸਾਰੇ ਲੋਕ ਜਾਣਦੇ ਆ। ਥੋੜਾ ਥੋੜਾ ਕਰਕੇ ਪਾਣੀ ਛੱਡਿਆ ਜਾ ਰਿਹਾ ਸੀ। ਡੇਢ ਮਹੀਨੇ ਤੋਂ ਇਸ ਦਰਿਆ ਦੇ ਵਿੱਚ ਪਾਣੀ ਵਹਿ ਰਿਹਾ ਬੜੇ ਤਰੀਕੇ ਦੇ ਨਾਲ, ਬੜੇ ਸਲੀਕੇ ਦੇ ਨਾਲ। ਜੇ ਕੋਈ ਹਲਕੇ ਦਾ ਅੱਜ ਵੀ ਕੋਈ ਇਨਸਾਨ ਇੱਥੇ ਮੈਨੂੰ ਕਹਿ ਦੇ ਕਿ ਮਾਈਨਿੰਗ ਦੀ ਵਜ੍ਹਾ ਦੇ ਨਾਲ ਸਾਨੂੰ ਕੋਈ ਪ੍ਰੋਬਲਮ ਆਈ ਆ, ਤਾਂ ਮੇਰਾ ਖਿਆਲ ਕੋਈ ਇੱਕ ਵੀ ਨਹੀਂ ਲੱਭਣਾ ਤੁਹਾਨੂੰ ਜਿਹੜਾ ਉਹ ਕਹੇਗਾ। ਮਾਈਨਿੰਗ ਜਿਹੜੀ ਆ ਉਹ ਬਦਨਾਮੀ ਤੇ ਕਲੰਕ ਉਦੋਂ ਸੀ ਜਦੋਂ ਇਹ ਕਰਦੇ ਸੀ, ਜਦੋਂ ਇਹ ਬੋਰੀਆਂ 'ਚ ਪੈਸੇ ਇਕੱਠੇ ਕਰਕੇ ਘਰ ਨੂੰ ਲੈ ਕੇ ਜਾਂਦੇ ਸੀ। ਮੈਂ ਗਵਾਹ ਆ ਇਸ ਗੱਲ ਦੀ, ਕਿਉਂਕਿ ਮੇਰਾ ਮੇਰੀਆਂ ਮਸ਼ੀਨਾਂ, ਮੇਰਾ ਬਿਜ਼ਨਸ ਰਿਹਾ ਆ। ਮੈਂ ਅੱਜ ਖੁੱਲ੍ਹ ਕੇ ਗੱਲ ਕਰਦੀ ਆ ਕਿ ਮੈਂ ਇੱਕ ਲੇਬਰ ਕਲਾਸ, ਇੱਕ ਮਜ਼ਦੂਰ ਕਲਾਸ ਵਾਂਗੂ ਮੈਂ ਰਾਤਾਂ ਖੜ੍ਹ ਖੜ੍ਹ ਕੇ, ਮੈਂ ਦਿਨ ਖੜ੍ਹ ਖੜ੍ਹ ਕੇ ਆਪਣੇ ਆਪਣਾ ਬਿਜ਼ਨਸ ਚਲਾਇਆ। ਅਸੀਂ ਮਸ਼ੀਨ ਦੇ ਨਾਲ ਗੱਡੀ ਭਰਨ ਦੇ ਪੈਸੇ ਕਲੈਕਟ ਕਰਦੇ ਸੀ, ਟ੍ਰਿਪ ਦੇ ਪੈਸੇ ਜਿਹਨੂੰ ਕਹਿੰਦੇ ਆ, ਜਿਹਦੇ ਵਿੱਚ ਕੋਈ ਨਜਾਇਜ਼ ਨਹੀਂ ਸੀ, ਕੋਈ ਕਿਸੇ ਦਾ ਖੂਨ ਨਹੀਂ ਚੂਸਿਆ ਜਾਂਦਾ ਸੀ, ਕੋਈ ਬੇਗੈਰਤੀ ਵਾਲੇ ਕੰਮ ਨਹੀਂ ਸੀ ਕੀਤੇ ਜਾਂਦੇ। ਔਰ ਮੈਂ ਕੱਲੇ ਕੱਲੇ ਮਾਈਨਿੰਗ ਦੇ ਵਿੱਚ ਜੋ ਜੋ ਹੁੰਦਾ ਰਿਹਾ, ਮੇਰੇ ਕੋਲ ਕੱਲੇ ਕੱਲੇ ਉਹਦੇ ਸਾਰੇ ਸਬੂਤ ਤੇ ਕੱਲੀਆਂ ਕੱਲੀਆਂ ਉਹਦੀਆਂ ਸਾਰੀਆਂ ਚੀਜ਼ਾਂ ਦਾ ਪਤਾ ਕਿ ਮਾਈਨਿੰਗ ਜਦੋਂ ਗੈਰ ਕਾਨੂੰਨੀ ਹੁੰਦੀ ਤਾਂ ਕਿਵੇਂ ਹੁੰਦੀ ਹੈ।
ਜਿਵੇਂ ਪਿਛਲੇ ਦਿਨਾਂ ਤੋਂ ਵਿਰੋਧੀ ਧਿਰ ਜਿਹੜੀ ਰੌਲਾ ਪਾਉਂਦੀ ਰਹੀ ਇੱਥੇ ਵੀ ਇਹ ਜਿਹੜਾ ਕੰਮ ਆ ਇਹ ਪਹਿਲਾਂ ਹੋਣਾ ਚਾਹੀਦਾ ਸੀ, ਉਹ ਵਿਰੋਧੀ ਧਿਰ ਕੱਲ੍ਹ ਨਹੀਂ ਦਿਸੀ। ਤੁਹਾਨੂੰ ਕੀ ਲੱਗਦਾ ਵੀ ਇਹਨਾਂ ਦਾ ਆਪਸੀ ਕੋਈ ਮੇਲ ਜੋਲ ਆ?
ਬਿਲਕੁਲ ਜੀ, ਮੈਂ ਸ਼ਾਇਦ ਸਮਾਂ ਉਹੋ ਜਿਹਾ ਹੈ ਨਹੀਂ, ਪਰ ਅੱਜ ਅੱਜ ਕੱਲ੍ਹ ਤੁਸੀਂ ਸਭ ਤੋਂ ਵੱਡੇ ਲੀਡਰ ਦੇ ਜਿਹੜੇ ਜਿਹੜੇ ਰਾਜੇਵਾਲ ਸਾਹਿਬ, ਉਹ ਅੱਜ ਕੱਲ੍ਹ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਖੜੇ ਨਜ਼ਰ ਆਉਂਦੇ ਆ ਕਿ ਜੀ ਕੱਲਾ ਸੁਖਬੀਰ ਬਾਦਲ ਖੜਾ, ਭਿਖਾਰੀ ਬਣਾਉਣ ਵਾਸਤੇ ਖੜਾ ਪੰਜਾਬ ਨੂੰ ਪੂਰਾ ਕੱਲਾ ਸੁਖਬੀਰ ਬਾਦਲ। ਇਹ ਇਹ ਤਰੀਕੇ ਨੇ ਕੰਮ ਕਰਨ ਦੇ। ਤੁਸੀਂ ਮਤਲਬ ਪੂਰੇ ਪੰਜਾਬ ਦੇ ਵਿੱਚ ਚੱਕਰ ਲਾਓ, ਮੌਕਾ ਪ੍ਰਸਤੀ ਕਰੋ। ਇਹ ਮੌਕਾ ਪ੍ਰਸਤੀ ਸੀ। ਜੇ ਮੌਕਾ ਪ੍ਰਸਤੀ ਨਾ ਹੁੰਦੀ ਤਾਂ ਸਾਡੇ ਹਲਕੇ ਦੇ ਵਿੱਚ ਦੀ ਗੁਜ਼ਰ ਕੇ ਨਾ ਜਾਂਦਾ, ਇੱਥੇ ਦੇ ਲੋਕਾਂ ਨੂੰ ਪੈਸੇ ਨਾ ਨਾ ਦਿੱਤੇ ਹੁੰਦੇ ਸੁੱਕ ਪੱਕੇ ਦੇ ਵਿੱਚ ਹੀ, ਤੇ ਅਸੀਂ ਮੰਨ ਲੈਂਦੇ ਕਿ ਉਹ ਬੰਦਾ ਸੇਵਾਦਾਰੀ ਵਾਸਤੇ ਨਿਕਲਿਆ। ਇਹ ਮੌਕਾ ਪ੍ਰਸਤੀ ਕਰਨ ਵਾਸਤੇ ਨਿਕਲੇ ਨੇ। ਜਿੰਨੇ ਦਲ ਤੁਸੀਂ ਬਣਾ ਲਏ ਹੋਏ ਆ, ਇਹ ਤੁਹਾਡੀ ਮੌਕਾ ਪ੍ਰਸਤੀ ਕਿਸੇ ਕੰਮ ਦੇ ਵਿੱਚ ਨਹੀਂ ਆਉਣੀ। ਔਰ ਪੰਜਾਬ ਨੂੰ ਪੰਥ ਦੇ ਨਾਂ ਤੇ ਉੱਤੇ ਪੰਥ ਦੇ ਨਾਂ ਤੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਨਾ ਛੱਡ ਦਿਓ। ਇਹ ਤੁਹਾਡੀਆਂ ਸਰਕਾਰਾਂ ਤੋਂ ਬਿਨਾਂ ਜਿਵੇਂ ਪੰਜਾਬ ਦਾ ਨੌਜਵਾਨ ਸ਼ੁਕਦਾ ਫਿਰਦਾ, ਉਹ ਪੰਥ ਦੀ ਗਵਾਹੀ ਆਪ ਭਰਦਾ ਕਿ ਬਈ ਜਿੱਦਾਂ ਕੰਮ ਕਿਵੇਂ ਕੀਤਾ। ਇਹ ਜੰਗਜੂ ਨੇ, ਇਹ ਟਰੈਕਟਰ ਟਰਾਲੀਆਂ ਦੇ ਇਹ ਇਹ ਟਰਾਲੀਆਂ ਬੈਕ ਲਾਉਣ ਦੇ ਮੇਲੇ ਕਰਦੇ ਆ, ਇਹ ਟੋਚਨ ਪਾਉਣ ਦੇ ਮੇਲੇ ਕਰਦੇ ਆ, ਇਹ ਤਵੀਆਂ ਲਾਉਣ ਦੇ ਮੇਲੇ ਕਰਦੇ। ਉਹ ਇਸ ਜੰਗ ਦੀ ਤਿਆਰੀ ਹੁੰਦੀ ਜਿਹੜੀ ਅੱਜ ਸਾਨੂੰ ਲੜਨੀ ਪੈ ਗਈ ਆ। ਔਰ ਅਸੀਂ ਮੈਂ ਸਮਝਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਨੌਜਵਾਨਾਂ ਨੂੰ ਇਸ ਕੰਮ ਵਾਸਤੇ ਵੀ ਉਤਸ਼ਾਹਤ ਕਰਨਾ ਚਾਹੀਦਾ। ਇਹ ਜੰਗਜੂ ਨੇ ਸਾਡੇ ਜਿਹੜੇ ਪੰਜਾਬ ਦੇ ਸਾਰਾ ਕੱਲਾ ਕੱਲਾ ਬਸ਼ਿੰਦਾ ਆ। ਆ ਤੁਹਾਡੇ ਸਾਹਮਣੇ ਹੁਣੇ ਮੁੰਡਾ ਮਾਰੀ ਛਾਲ ਦਰਿਆ ਦੇ ਵਿੱਚ ਤੇ ਸਾਨੂੰ ਡੂੰਘਾਈ ਦਾ ਅੰਦਾਜ਼ਾ ਦੱਸ ਦਿੱਤਾ। ਹੈ ਕੋਈ ਪੈਮਾਨਾ? ਹੈ ਕੋਈ ਇਹਨਾਂ ਦੀ ਮਤਲਬ ਤੁਸੀਂ ਕੋਈ ਇਹਨਾਂ ਦਾ ਕੋਈ ਬਰਾਬਰੀ ਕਰ ਸਕਦਾ? ਮੇਰੇ ਸਾਹਮਣੇ ਦਰਿਆ ਦੇ ਵਿੱਚ ਛਾਲ ਮਾਰੀ ਆ ਉਹਨੇ ਔਰ ਵੀਹ ਵੀਹ ਫੁੱਟ ਤੱਕ ਦੀ ਗਹਿਰਾਈ ਦੱਸ ਦਿੱਤੀ ਆ ਕਿ ਇਸ ਥਾਂ ਦੇ ਉੱਤੇ ਇਹ ਗਹਿਰਾਈ ਆ। ਇਹ ਇਹ ਇਹਨਾਂ ਦੇ ਪੈਸਿਆਂ ਦੇ ਮਤਲਬ ਲਾਲਚ ਨਾਲ ਹੋਣ ਵਾਲੇ ਕੰਮ ਨੇ। ਇਹ ਸੰਗਤ ਦੇ ਸਾਰੀ ਦੇ ਸਹਿਯੋਗ ਦੇ ਨਾਲ ਔਰ ਪੂਰਾ ਪੰਜਾਬ ਇਸ ਵੇਲੇ ਇਕਜੁੱਟ ਆ, ਬਿਨਾਂ ਜਾਤ ਪਾਤ ਬਰਾਦਰੀ ਤੋਂ, ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵਿੱਚ ਵੀ ਕਰੋੜਾਂ ਰੁਪਈਆ ਇਕੱਠਾ ਹੋ ਰਿਹਾ ਔਰ ਪੰਜਾਬ ਦੇ ਦਾ ਜੰਮਿਆ ਹੋਇਆ ਦੁਨੀਆ ਦੇ ਵਿੱਚ ਜਿੱਥੇ ਵੀ ਬੈਠਾ ਇਸ ਵੇਲੇ ਪੰਜਾਬ ਦੇ ਨਾਲ ਖੜਾ।
ਨੌ ਤਰੀਕ ਨੂੰ ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਦੌਰਾ ਕਰਨ ਲਈ ਆ ਰਹੇ ਆ, ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਜਿੰਨੀ ਕੁ ਮੇਰੀ ਸੁਰਤ ਆ, ਜਦੋਂ ਕਦੀ ਮੈਂ ਰਾਜਨੀਤੀ ਦੇ ਵਿੱਚ ਆ ਪਿਛਲੇ ਵੀਹ ਬਾਈ ਸਾਲ ਤੋਂ, ਸਰਕਾਰ ਕੋਈ ਵੀ ਰਹੀ ਹੋਵੇ, ਕੋਈ ਪੰਜਾਬ ਦੀ ਮਿੱਤ ਨਹੀਂ ਹੈ, ਕੋਈ ਪੰਜਾਬ ਦੀ ਹੇਤੂ ਨਹੀਂ ਹੈ, ਕੋਈ ਪੰਜਾਬ ਵਾਸਤੇ ਚੰਗਾ ਨਹੀਂ ਸੋਚਦਾ। ਪੰਜਾਬ ਹਮੇਸ਼ਾ ਹੀ ਸੈਂਟਰ ਦੀ ਅੱਖ ਦਾ ਵਾਲ ਰਿਹਾ ਤੇ ਜਿਹੜਾ ਹੁਣ ਵੀ ਆ। ਪਿਛਲੇ ਦਸ ਪੰਦਰਾਂ ਦਿਨ ਤੋਂ ਜਿੱਦਾਂ ਜੂਝ ਰਿਹਾ ਪੰਜਾਬ, ਜ਼ਿੰਦਗੀ ਤੇ ਮੌਤ ਦੀ ਲੜਾਈ ਚੱਲਦੀ ਪਈ ਆ, ਉਹਦੇ ਵਿੱਚ ਇਸ ਪ੍ਰਧਾਨ ਮੰਤਰੀ ਨੇ ਪੰਜਾਬ ਜਿਹੜਾ ਸਾਡਾ ਇਸ ਦੇਸ਼ ਦੇ ਮੱਥੇ ਦਾ ਤਾਜ ਆ, ਔਰ ਉਹਦੇ ਮੂੰਹੋਂ ਇੱਕ ਵਾਰੀ ਪੰਜਾਬ ਦਾ ਨਾਂ ਨਹੀਂ ਸਰਿਆ, ਇੱਕ ਵਾਰੀ ਪੰਜਾਬ ਵਾਸਤੇ ਕੋਈ ਰਾਹਤ ਪੈਕੇਜ ਨਹੀਂ ਦਿੱਤੇ। ਇਤਿਹਾਸ ਗਵਾਹ ਆ, ਜਦੋਂ ਵੀ ਕਿਸੇ ਵੀ ਸੂਬੇ ਨੂੰ ਕੋਈ ਆਫਤ ਆਉਂਦੀ ਆ ਤੇ ਤੀਜੇ ਚੌਥੇ ਦਿਨ ਤੱਕ ਰਾਹਤ ਜਿਹੜੀ ਆ ਉਹਦੀ ਅਨਾਉਂਸਮੈਂਟ ਹੁੰਦੀ ਰਹੀ ਆ ਅੱਜ ਤੱਕ ਤੇ ਹੁਣ ਵੀ। ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਵਾਰੀ ਪੰਜਾਬ ਦਾ ਨਾਂ ਨਹੀਂ ਲਿਆ, ਕਿਸੇ ਕਿਸਮ ਦੀ ਕੋਈ ਅਨਾਉਂਸਮੈਂਟ ਨਹੀਂ ਕੀਤੀ। ਅਸੀਂ ਸਵਾਗਤ ਕਰਦੇ ਹਾਂ ਕੱਲ ਨੂੰ ਉਹਨਾਂ ਨੇ ਪੰਜਾਬ ਦੇ ਵਿੱਚ ਆਉਣਾ। ਸਾਡੀ ਇਹ ਤੁਹਾਡੇ ਜ਼ਰੀਏ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਆ, ਅਪੀਲ ਆ ਕਿ ਤੁਸੀਂ ਪਹਿਲਾਂ ਤਾਂ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਪੰਜਾਬ ਦਾ ਦੇਣਾ ਉਹ ਲੈ ਕੇ ਖਾਤੇ ਦੇ ਵਿੱਚ ਪਾ ਕੇ ਆਇਓ ਪੰਜਾਬ ਸਰਕਾਰ ਦੇ, ਉਸ ਤੋਂ ਬਾਅਦ ਘੱਟੋ ਘੱਟ ਵੀਹ ਹਜ਼ਾਰ ਕਰੋੜ ਰੁਪਈਏ ਦਾ ਇੱਥੇ ਅਨਾਉਂਸਮੈਂਟ ਕਰਕੇ ਜਾਓ, ਤਾਂ ਕਿ ਤੁਹਾਡੇ ਕੀਤੇ ਮਾੜੇ ਮੋਟੇ ਜਿਹੜੇ ਪਿਛਲੇ ਸਾਡੇ ਪੰਜਾਬ ਦੇ ਨਾਲ ਵਿਤਕਰੇ ਆ ਉਹਨਾਂ ਦੇ ਉੱਤੇ, ਜ਼ਖਮਾਂ ਦੇ ਉੱਤੇ ਮੱਲਮ ਲੱਗ ਸਕੇ। ਤੁਸੀਂ ਆਓ, ਤੁਹਾਡੀ ਡਿਊਟੀ ਆ, ਜਿਵੇਂ ਅਸੀਂ ਆਪਣੀ ਡਿਊਟੀ ਦਿਨ ਰਾਤ ਨਿਭਾ ਰਹੇ ਹਾਂ, ਇਹ ਫਰਜ਼ ਆ ਸਾਡਾ, ਕਿਸੇ ਤੇ ਅਹਿਸਾਨ ਨਹੀਂ ਹੈ। ਤੁਹਾਡੀ ਵੀ ਡਿਊਟੀ ਆ ਕਿ ਤੁਸੀਂ ਸਾਰੀਆਂ ਸਟੇਟਾਂ ਨੂੰ ਆਪਣੇ ਧੀਆਂ ਪੁੱਤਾਂ ਵਾਂਗੂ ਸਮਝੋ ਤੇ ਉਹਨਾਂ ਦੇ ਨਾਲ ਇੱਕੋ ਜਿਹਾ ਵਿਤਕਰਾ ਜਿਹੜਾ ਇੱਕੋ ਜਿਹਾ ਉਹਨਾਂ ਦੇ ਨਾਲ ਤੁਸੀਂ ਆਪਣਾ ਹਿਸਾਬ ਕਿਤਾਬ ਰੱਖੋ। ਵਿਤਕਰੇਬਾਜ਼ੀ ਤੋਂ ਬਾਜ ਆਉਣਾ ਚਾਹੀਦਾ। ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਪਵਿੱਤਰ ਧਰਤੀ ਆ, ਇਹਦੇ ਨਾਲ ਮੱਥਾ ਲਾਇਆ ਨਹੀਂ ਕਿਸੇ ਦਾ ਕੁਝ ਵੀ ਬਣਨਾ, ਇਹਦੇ ਨਾਲ ਪਿਆਰ ਸਤਿਕਾਰ ਦੇ ਨਾਲ ਹੀ ਜੇ ਤੁਸੀਂ ਰਹੋਗੇ ਤਾਂ ਉਹੀ ਫਲਦਾ ਜੀ।
ਉਹਨਾਂ ਦਾ ਜਿਹੜਾ ਸਰਵੇ ਹੋ ਰਿਹਾ, ਉਹ ਕੀ ਪਟਵਾਰੀ ਆਪ ਘਰਾਂ 'ਚ ਜਾਣਗੇ ਜਾਂ ਲੋਕਾਂ ਨੂੰ ਉਹਨਾਂ ਤੱਕ ਜਾਣਾ ਪਊ?
ਨਹੀਂ, ਪਟਵਾਰੀ ਘਰ ਘਰ ਜਾ ਰਹੇ ਆ, ਆਪਣੇ ਸਾਰੇ ਵਲੰਟੀਅਰ ਜਾਂ ਸਰਪੰਚ ਸਾਹਿਬਾਨ ਜਿਹੜੇ ਜਿਹੜੇ ਵੀ ਪਿੰਡਾਂ ਦੇ ਮੁੱਖ ਮੁਖੀ ਨੇ, ਪੰਚਾਇਤਾਂ ਨੇ, ਉਹ ਉਹਨਾਂ ਨੂੰ ਪਟਵਾਰੀਆਂ ਨੂੰ ਇਹ ਹਦਾਇਤ ਹੋਈ ਕੀਤੀ ਪਈ ਆ। ਮੈਂ ਖੁਦ ਵੀ ਸਾਰਿਆਂ ਨੂੰ ਬੁਲਾ ਕੇ ਕਿ ਤੁਸੀਂ ਪਿੰਡ ਦੇ ਵਿੱਚੋਂ ਮੋਹਤਬਰਜ਼ ਨੂੰ ਨਾਲ ਲੈ ਕੇ ਕਿਸੇ ਦੇ ਘਰ ਦੇ ਵਿੱਚ ਜਾਣਾ, ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਡਿੱਗੀਆਂ ਹੋਈਆਂ ਛੱਤਾਂ ਦਾ ਉਹਨਾਂ ਦਾ ਖਾਸ ਤੌਰ ਤੇ ਮੁਆਇਨਾ ਕਰਨਾ, ਜਿਹੜੀਆਂ ਕੋਈ ਬਹੁਤ ਕਮਜ਼ੋਰ ਆ ਉਹਨਾਂ ਦਾ ਵੀ ਮੁਆਇਨਾ ਕਰਨਾ। ਇਹ ਲਗਾਤਾਰ ਚੱਲ ਰਿਹਾ।
ਜਿਵੇਂ ਨਕੋਦਰ ਤੋਂ ਜਲੰਧਰ ਜਿਹੜਾ ਹਾਈਵੇ ਆ, ਉਹਨੂੰ ਜਿਵੇਂ ਡਾਫ ਉੱਥੋਂ ਲੱਗੀ ਕਾਫੀ ਪਾਣੀ ਨੂੰ, ਉੱਥੇ ਤੁਹਾਨੂੰ ਦੇਖਿਆ ਤੁਸੀਂ ਕਈ ਪਿੰਡ ਡੁੱਬ ਗਏ, ਤੇ ਜਿਹੜਾ ਆਹ ਐਕਸਪ੍ਰੈਸ ਵੇ ਆ ਇਹ ਵੀ ਸਮੱਸਿਆ ਖੜੀ ਕਰ ਸਕਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਮੱਸਿਆ ਖੜੀ ਨਹੀਂ ਕਰ ਸਕਦਾ, ਇਹਨੇ ਸਮੱਸਿਆਵਾਂ ਬਹੁਤ ਸਾਰੀਆਂ ਖੜੀਆਂ ਕਰ ਦਿੱਤੀਆਂ, ਜਿਹਦੇ ਵਿੱਚ ਇਹਦੇ ਇਹਦੇ ਇਹ ਇਹ ਵੀ ਜਿਹੜੀ ਆ ਹਾਕਮਾਂ ਦੀ ਨਲਾਇਕੀ ਦਾ ਨਤੀਜਾ, ਅਣਗਹਿਲੀ ਦਾ ਨਤੀਜਾ। ਜਦੋਂ ਡਿਜ਼ਾਈਨ ਪਾਸ ਹੁੰਦੇ ਆ ਉਦੋਂ ਉਸ ਹਲਕੇ ਦਾ ਜਾਂ ਐਮ ਐਲ ਏ ਜਾਂ ਹਲਕਾ ਇੰਚਾਰਜ, ਉਹਦੀ ਡਿਊਟੀ ਬਣਦੀ ਹੈ ਕਿ ਤੁਸੀਂ ਆਪਣੇ ਹਲਕੇ ਦੀ ਤਸਵੀਰ ਨੂੰ ਜਾਣੋ, ਤੁਸੀਂ ਆਪਣੇ ਹਲਕੇ ਦੇ ਬਹਾਵ ਨੂੰ ਜਾਣੋ, ਤੁਸੀਂ ਆਪਣੇ ਹਲਕੇ ਦੀਆਂ ਜਿਹੜੀਆਂ ਜ਼ਮੀਨੀ ਹਕੀਕਤਾਂ ਉਹਨੂੰ ਜਾਣੋ ਕਿ ਕਿੱਥੇ ਤੁਹਾਨੂੰ ਪਿੱਲਰਾਂ ਦੇ ਉੱਤੇ ਇਹਨੂੰ ਕੱਢ ਕੇ ਦੇਣ ਦੀ ਜ਼ਰੂਰਤ ਹੈ ਇਜਾਜ਼ਤ, ਕਿੱਥੇ ਤੁਸੀਂ ਪੁਲ ਬਣਾਉਣਾ, ਕਿੱਥੇ ਤੁਸੀਂ ਇਹਦੇ ਵਿੱਚ ਦੀ ਰਸਤੇ ਰਖਾਉਣੇ ਆ। ਇਹ ਡਿਜ਼ਾਈਨ ਜਦੋਂ ਬਣਾਇਆ ਗਿਆ, ਬਿਲਕੁਲ ਗਲਤ ਡਿਜ਼ਾਈਨ ਇਹ ਬਣਿਆ ਹੋਇਆ। ਇਹ ਸਾਡੇ ਜਿਹੜੇ ਜਿਹੜਾ ਸਾਡਾ ਹਲਕਾ ਖਾਸ ਤੌਰ ਤੇ ਦੋ ਵਾਰੀ ਘੁੰਮ ਜਾਂਦਾ, ਇੱਥੋਂ ਨਿਕਲ ਕੇ ਇਹਨੇ ਜਾਣਾ ਹੈਗਾ ਕੰਗ ਸਾਬੂ ਤੱਕ, ਕੰਗ ਸਾਬੂ ਤੋਂ ਮੁੜ ਕੇ ਫਿਰ ਆਪਣੇ ਹਲਕੇ ਵਿੱਚ ਦੀ ਹੋ ਕੇ ਦੋਨੇ ਵਿੱਚ ਦੀ ਵਾਪਸ ਇਹ ਸੁਲਤਾਨਪੁਰ ਵੱਲ ਨੂੰ ਨਿਕਲਦਾ। ਬਹੁਤ ਵੱਡੀ ਪੱਧਰ ਦੇ ਉੱਤੇ ਹਲਕੇ ਦੀ ਬਰਬਾਦੀ ਕੀਤੀ ਹੈ, ਜਿਹੜੀ ਸਾਡੀਆਂ ਪਿੰਡਾਂ ਦੀਆਂ ਸੜਕਾਂ ਬਰਬਾਦ ਕੀਤੀਆਂ। ਨੰਬਰ ਦੋ ਤੇ ਚੰਗੀ ਫਰਟਾਈਲ ਮਿੱਟੀ, ਕਿਉਂਕਿ ਇਹ ਦੁਆਬਾ ਆ, ਇੱਥੇ ਮਿੱਟੀਆਂ ਇੰਨੀਆਂ ਹੈ ਨਹੀਂ, ਮਿੱਟੀ ਦੀ ਬਰਬਾਦੀ ਕੀਤੀ ਆ। ਤੀਜਾ ਹੁਣ ਜਿਹੜਾ ਫਸਲਾਂ ਨੂੰ ਡਾਫ ਲੱਗ ਗਈ, ਉਹਨੇ ਬਰਬਾਦੀ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਲਕੇ ਦੀ ਸਾਰੇ ਦੀ ਜਿਹੜੇ ਆ ਚੰਗੇ ਮੋਹਤਬਰ ਲੋਕਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਹੋ ਸਕਦਾ ਸਾਨੂੰ ਇਹਦੇ ਖਿਲਾਫ ਕੋਈ ਸੰਘਰਸ਼ ਖੜਾ ਕਰਨਾ ਪੈ ਜਾਏ ਕਿ ਜਿੰਨਾ ਬਚ ਗਿਆ ਹੋਇਆ ਐਕਸਪ੍ਰੈਸ ਵੇ, ਜਿੰਨਾ ਹੁਣ ਤੱਕ ਬਣ ਗਿਆ ਬਣ ਗਿਆ, ਜਿਹੜਾ ਬਾਕੀ ਬਚ ਗਿਆ ਐਟਲੀਸਟ ਉਹਨੂੰ ਹੀ ਪਿੱਲਰਾਂ ਦੇ ਉੱਤੇ ਬਣਾ ਦਿੱਤਾ ਜਾਵੇ ਤਾਂ ਕਿ ਸਾਡੇ ਪਾਣੀ ਜਿਹੜੇ ਉਹ ਆਰ-ਪਾਰ ਹੋਣ ਲੱਗ ਜਾਣ। ਸਾਡੇ ਲਈ ਇਹ ਬਹੁਤ ਵੱਡੀ ਮੁਸੀਬਤ ਦਾ ਸਬੱਬ ਬਣ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਇਹਦਾ ਪਾਣੀ ਦਾ ਆਰ-ਪਾਰ ਨਾ ਕਰੀਏ। ਜਿਹੜਾ ਉਹ ਸਾਡਾ ਤੁਸੀਂ ਆਲੋਵਾਲ ਢੇਰੀਆਂ ਵਗੈਰਾ, ਉਹ ਤਕਰੀਬਨ ਵੀਹ ਕੁ ਪਿੰਡ ਉਹਦੇ ਪ੍ਰਭਾਵ ਥੱਲੇ ਆਉਂਦੇ ਨੇ ਔਰ ਉੱਥੇ ਅਸੀਂ ਫਿਰ ਇੱਕ ਕਿਸਮ ਦੀ ਕਹਿ ਲਓ ਕਿ ਥ੍ਰੈਟ ਸੀ ਉਹ ਨੈਸ਼ਨਲ ਹਾਈਵੇ ਨੂੰ ਕਿ ਜੇ ਤੁਸੀਂ ਇੱਥੇ ਪਾਣੀ ਕੱਢਣ ਦਾ ਪ੍ਰਬੰਧ ਨਹੀਂ ਕਰਦੇ, ਇਹਨੂੰ ਡਰਿਲਿੰਗ ਕਰੋ, ਇਹਦੇ ਡਰਿਲਿੰਗ ਕਰਕੇ ਤੁਸੀਂ ਅੰਡਰਗਰਾਉਂਡ ਪਾਈਪ ਪਾਓ। ਕਿਉਂ ਨਹੀਂ ਪਾਏ ਗਏ ਜਦੋਂ ਹਾਈਵੇ ਬਣਾਇਆ? ਉੱਥੋਂ ਦੇ ਲੋਕ ਦੱਸਦੇ ਆ ਕਿ ਅਸੀਂ ਰੌਲਾ ਵੀ ਬਥੇਰਾ ਪਾਇਆ, ਕਿਸੇ ਨੇ ਨਹੀਂ ਸੁਣੀ। ਹੁਣ ਉਹਨਾਂ ਨੇ ਚਾਰ ਪੰਜ ਪੰਪ ਲਾ ਕੇ ਉੱਥੇ ਉਸ ਹਲਕੇ ਨੂੰ ਪਾਣੀ ਤੋਂ ਖਾਲੀ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨੂੰ ਡਰਿਲਿੰਗ ਕਰਾਂਗੇ, ਡਰਿਲਿੰਗ ਕਰਕੇ ਉਹਦੇ ਥੱਲਿਓਂ ਦੀ ਜਿਹੜਾ ਕੁਦਰਤੀ ਬਹਾਵ ਆ ਉਹਨੂੰ ਕਾਇਮ ਰੱਖਾਂਗੇ।
ਸਿੰਚਾਈ ਵਿਭਾਗ ਮੰਤਰੀ ਮੈਡਮ ਜੀ ਇੱਥੇ ਆ ਸਕਦੇ ਆ ਅਗਲੇ ਦਿਨਾਂ 'ਚ?
ਬਿਲਕੁਲ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਸ਼੍ਰੀ ਬਰਿੰਦਰ ਗੋਇਲ ਜੀ, ਕਿਉਂਕਿ ਘੱਗਰ ਦੇ ਵਿੱਚ ਪਾੜ ਪੈ ਗਿਆ, ਉਹਨਾਂ ਦੀ ਮੇਰੇ ਨਾਲ ਕੱਲ ਵੀ ਗੱਲ ਹੋਈ ਸੀ, ਉਹ ਕੱਲ ਆਉਣਾ ਚਾਹੁੰਦੇ ਸੀਗੇ ਔਰ ਕੱਲ ਮੇਰੀ ਸਿਹਤ ਬਿਲਕੁਲ ਨਾ ਠੀਕ ਹੋਣ ਕਰਕੇ ਮੈਂ ਕੁਛ ਉਹਨਾਂ ਨੂੰ ਕੱਲ ਦਾ ਰੋਕ ਦਿੱਤਾ ਸੀ ਔਰ ਹੁਣ ਉਹ ਘੱਗਰ ਦੇ ਵਿੱਚ ਉੱਥੇ ਪਾੜ ਪਿਆ, ਉਹਨੂੰ ਸੰਭਾਲ ਕੇ ਔਰ ਬਹੁਤ ਜਲਦੀ ਛੇਤੀ ਹੀ ਸ਼੍ਰੀ ਬਰਿੰਦਰ ਗੋਇਲ ਜੀ, ਸਾਡੇ ਕੈਬਨਿਟ ਮਿਨਿਸਟਰ ਸਾਹਿਬ, ਇੱਥੇ ਪਹੁੰਚਣਗੇ, ਇਸ ਬੰਨ੍ਹ ਦਾ ਵੀ ਜਾਇਜ਼ਾ ਲੈਣਗੇ ਔਰ ਜਿਹੜਾ ਬੁਰਜ ਹਸਨ ਦੇ ਵਿੱਚ ਇੱਕ ਫਲੱਡ ਗੇਟ ਬਣਾਉਣ ਦੀ ਬਹੁਤ ਲੰਬੇ ਸਿਰ ਤੋਂ ਡਿਮਾਂਡ ਹੈ, ਉਹਦੇ ਉਹਦੇ ਵੀ ਮੌਕਾ ਦੇਖ ਕੇ ਉਹਦੇ ਤੇ ਵੀ ਵਿਚਾਰ ਚਰਚਾ ਹੋਏਗੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
ਇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।